ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। cm mann ਨੇ ਅੱਜ ਜਲੰਧਰ ਰਿਹਾਇਸ਼ ਵਿਖੇ ਲੋਕ ਮਿਲਣੀ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਸਮੱਸਿਆਵਾਂ ਨੂੰ ਸੁਣਨ ਤੇ ਸੰਬੰਧਿਤ ਵਿਭਾਗਾਂ ਦੇ ਅਫਸਰਾਂ ਨੂੰ ਕਹਿ ਕੇ ਮੌਕੇ ਤੇ ਹੱਲ ਕਰਵਾਇਆ। ਉਹਨਾਂ ਨੇ ਕਿਹਾ ਕਿ ਲੋਕ ਮਿਲਣੀ ਦਾ ਮੁੱਖ ਉਦੇਸ਼ ਸੂਬੇ ਦੇ ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਕਰਨਾ ਹੈ, ਜਿਸ ਦੇ ਨਾਲ ਸੂਬੇ ਦੇ ਵਿਕਾਸ ਨੂੰ ਹੋਰ ਹੁਲਾਰਾ ਮਿਲੇਗਾ ਅਤੇ ਨਾਲ ਹੀ ਲੋਕਾਂ ਨੂੰ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਤੋਂ ਵੀ ਜਾਣੂ ਕਰਵਾਇਆ। ਸੂਬੇ ਦੇ ਸਰਬਪੱਖੀ ਵਿਕਾਸ ਲਈ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵਚਨਬੱਧ ਹੈ। ਫਗਵਾੜਾ ਸ਼ਹਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੋਕਾਂ ਵਿਚਾਲੇ ਦਹਿਸ਼ਤ ਦਾ ਮਾਹੌਲ ਬਣ ਗਿਆ। ਦੱਸ ਦਈਏ ਕਿ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਸੁਧੀਰ ਸਵੀਟਸ ਤੇ ਇਸ ਸਮੇਂ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਦੇ ਮੁਤਾਬਕ ਹਮਲਾਵਰਾਂ ਦੇ ਵੱਲੋਂ ਅੱਜ ਸਵੇਰੇ ਦੁਕਾਨ ਖੋਲ੍ਹਣ ਦੇ 15 ਮਿੰਟ ਬਾਅਦ ਹੀ ਦੁਕਾਨ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਜਾਣਕਾਰੀ ਦੇ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੀਤੇ ਦਿਨ ਫਗਵਾੜਾ ਦੌਰੇ ਤੇ ਸਨ ਅਤੇ ਅੱਜ ਵੀ ਮੁੱਖ ਮੰਤਰੀ ਫਗਵਾੜਾ ਪਹੁੰਚ ਰਹੇ ਨੇ। ਮੁੱਖ ਮੰਤਰੀ ਦੇ ਫਗਵਾੜਾ ਪਹੁੰਚਣ ਤੋਂ ਪਹਿਲਾਂ ਹੀ ਫਾਇਰਿੰਗ ਦਾ ਪੂਰਾ ਇਲਾਕਾ ਜਿਹੜਾ ਉਹ ਸਹਿਮ ਗਿਆ। ਦੁਕਾਨਦਾਰਾਂ ਦੇ ਨਾਲ ਕੀਤੀ ਗਈ ਗੱਲਬਾਤ ਦੇ ਦੌਰਾਨ ਉਸਨੇ ਦੱਸਿਆ ਕਿ ਹਮਲਾਵਰਾਂ ਨੇ 7 ਤੋਂ 8 ਦੇ ਕਰੀਬ ਫਾਇਰ ਕੀਤੇ ਨੇ। ਇਸ ਮੌਕੇ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕੀਤੇ ਨੇ।
6:45 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ।
ਭਾਜੀ ਲਾਡੀ ਓਪਨ ਕਰ ਲਾ।
ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ। ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਫਾਇਰ ਵਗੈਰਾ ਪਤਾ ਚੱਲੇ ਕਿੰਨੇ ਕੁ ਚੱਲੇ?
ਕਿੰਨੇ ਫਾਇਰ ਹੋਇਆ ਮੈਮ?
ਹਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ। ਮੌਕੇ ਤੇ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ, ਕਿੰਨੇ ਬੰਦੇ ਆਏ ਸੀ, ਕਿਸ ਤਰ੍ਹਾਂ ਸਾਰੀ ਚੀਜ਼ ਹੋਈ ਹੈ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਾਂਗੇ।
ਮੈਮ, 7 ਵਜੇ ਦੀ ਗੋਲੀ ਚੱਲੀ, ਹੁਣ ਤੱਕ ਕੀ ਸਾਹਮਣੇ ਆਇਆ ਹੁਣ?
ਹੁਣ ਤੱਕ ਅਸੀਂ ਇਹੀ ਦੇਖਿਆ ਵੀ ਜਿਹੜੀ ਉਹ ਫਾਇਰ ਇਨਸੀਡੈਂਟ ਹੋਇਆ ਆ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਤੁਹਾਡੇ ਲਿਆਵਾਂਗੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀ ਕੈਮਰੇ?
ਹਾਂ, ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ। ਅਸੀਂ ਉਹ ਜਿਹੜੀ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਲੌਰ ਫੋਰੈਂਸਿਕ ਜਿਹੜੀ ਉਹ 'ਚ ਭੇਜ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਉਹ ਸਾਰੀ ਤੁਹਾਡੇ ਨਾਲ ਸਾਹਮਣੇ ਕਰ ਦਾਂਗੇ।
ਕਿੰਨੇ ਬੰਦੇ ਸੀਗੇ ਮੈਡਮ?
ਹਾਂਜੀ,
ਕਿੰਨੇ ਬੰਦੇ ਸੀਗੇ ਜਿਹੜੇ ਹੁਣ?
ਹਜੇ ਤੱਕ ਤਾਂ ਦੋ ਤੋਂ ਤਿੰਨ ਹਜੇ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਅਸੀਂ।
ਕਿਹੜਾ ਵਹੀਕਲ ਕੀ ਸੀਗਾ ਮੈਡਮ?
ਮੈਮ, ਹੋਰ ਵੀ ਕੋਈ
ਵਹੀਕਲ ਕੀ ਸੀਗਾ?
ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ। ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ, ਕਿੰਨੇ ਬੰਦੇ ਸੀ, ਕਿੰਨੇ ਰੌਂਦ ਫਾਇਰ ਹੋਏ, ਉਹ ਸਾਰਾ ਕੁਝ ਬਾਅਦ ਚ ਹੀ ਤੁਹਾਨੂੰ ਕਲੀਅਰ ਕਰਾਂਗੇ।
ਮੈਮ, ਦੁਕਾਨ ਦਾ ਮਾਲਕ ਕੀ ਕਹਿ ਰਿਹਾ ਜੀ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਫਿਲਹਾਲ ਜਾਨੀ ਨੁਕਸਾਨ ਕੋਈ ਨਹੀਂ ਹੈ ਵੈਸੇ।
ਸ਼ੋਪ ਓਪਨ ਸੀਗੀ ਮੈਡਮ?
ਮੈਡਮ, ਦੁਕਾਨ ਦੇ ਮਾਲਕ ਕੀ ਕਹਿ ਰਹੇ ਆ?
ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ 5:45 ਵਜੇ ਅਸੀਂ ਆਪਣੀ ਦੁਕਾਨ ਓਪਨ ਕੀਤੀ ਹੈ, ਉਹ ਤੋਂ 15 ਮਿੰਟ ਬਾਅਦ ਸਾਡਾ ਇਹ ਫਾਇਰ ਇੰਸੀਡੈਂਟ ਹੋਇਆ।
ਕੋਈ ਮੈਮ ਕੋਈ ਫਿਰੌਤੀ ਵਗੈਰਾ ਦੀ ਕੋਈ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੋਈ ਹੈਗਾ ਕੋਈ?
ਨਹੀਂ, ਹਜੇ ਤੱਕ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ। ਜਦੋਂ ਕੋਈ ਇੱਦਾਂ ਦੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਤੇ ਮੈਡਮ, ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੁਣ, ਕਿਹਦੇ ਬਿਆਨਾਂ ਤੇ?
ਅਜੇ ਫਿਲਹਾਲ ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਕੰਪਲੇਨੈਂਟ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਜਿਹਨਾਂ ਦੇ ਸੁਧੀਰ ਸਵੀਟ ਸ਼ਾਪ ਦੇ ਮਾਲਕ ਨੇ, ਉਹਨਾਂ ਦੇ ਨਾਲ ਹੀ ਗੱਲ ਕਰਨ ਤੋਂ ਬਾਅਦ, ਉਹਨਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਨੂੰਨੀ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੌਣ ਕੰਪਲੇਂਟਰ ਕੌਣ ਹੈ ਜੀ?
ਫਿਰੋਜ਼ਪੁਰ ਦੇ ਹਲਕਾ ਗੁਰਹਰਸਹਾਏ ਮੰਡੀ ਦੇ ਵਿੱਚ ਪੂਰਬ ਵਿਧਾਇਕ ਰਮਿੰਦਰ ਸਿੰਘ ਆਮਲਾ ਦੇ ਵੱਲੋਂ ਮਨਰੇਗਾ ਬਚਾਓ ਸੰਗਰਾਮ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਅਤੇ ਲੋਕ ਪਹੁੰਚੇ ਨੇ। ਰੈਲੀ ਦੇ ਵਿੱਚ congress ਦੀ ਲੀਡਰਸ਼ਿਪ ਵੱਖ-ਵੱਖ ਸੰਬੋਧਨ ਕਰ ਰਹੀ ਹੈ। ਇਸੇ ਰੈਲੀ ਦੇ ਵਿੱਚ ਭੂਪੇਸ਼ ਬਘੇਲ, ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ raja warring, partap bajwa, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਹੋਰ ਵੀ ਬਹੁਤ ਸਾਰੇ ਕਾਂਗਰਸੀ ਆਗੂ ਪਹੁੰਚੇ ਨੇ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ। ਡੀਜੀਪੀ ਗੌਰਵ ਯਾਦਵ ਨੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦੇ ਹੋਏ ਡੀਜੀਪੀ ਨੇ ਕਿਹਾ ਹੈ ਕਿ ਬਲਟੋਹਾ ਦੇ ਸਰਪੰਚ ਮਾਮਲੇ ਦੇ ਵਿੱਚ ਕੁੱਲ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ 2 ਮੋਹਾਲੀ, 3 ਤਰਨਤਾਰਨ ਅਤੇ 2 ਝਾਰਖੰਡ ਤੋਂ ਗ੍ਰਿਫਤਾਰ ਕੀਤੇ ਗਏ ਨੇ। ਇਹ ਮਾਮਲਾ ਵਿਦੇਸ਼ ਤੋਂ ਕੰਟਰੋਲ ਕੀਤਾ ਗਿਆ ਸੀ ਅਤੇ ਇਸ ਦੇ ਵਿੱਚ ਵੱਖ-ਵੱਖ ਮੋਡਿਊਲ ਸ਼ਾਮਲ ਸਨ। ਇਸ ਮਾਮਲੇ ਨੂੰ ਹੱਲ ਕਰਨ ਦੇ ਵਿੱਚ ਅੰਮ੍ਰਿਤਸਰ AGTF counter intelligence team ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਮੋਹਾਲੀ, ਦਿੱਲੀ, ਮਹਾਰਾਸ਼ਟਰ ਅਤੇ ਬਿਹਾਰ ਦੇ ਵਿੱਚ ਛਾਪੇ ਮਾਰੇ ਗਏ, ਜਿੱਥੇ ਕੇਂਦਰੀ ਏਜੰਸੀ ਅਤੇ ਛੱਤੀਸਗੜ੍ਹ ਪੁਲਿਸ ਨੇ ਭਰਪੂਰ ਸਹਿਯੋਗ ਦਿੱਤਾ। ਰਾਏਪੁਰ ਦੇ ਵਿੱਚ ਸੁਖਰਾਜ ਸਿੰਘ ਅਤੇ ਕਰਮਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਗੋਲੀ ਚਲਾਉਣ ਦੇ ਦੋਸ਼ੀ ਸਨ। ਇਹਨਾਂ ਨੂੰ ਅੰਮ੍ਰਿਤਸਰ ਹਵਾਈ ਰਾਹੀਂ ਲਿਜਾਇਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਜੋਬਨਜੀਤ ਅਤੇ ਦੂਸਰਾ ਵਿਅਕਤੀ ਜੀਵਨਜੀਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜਾਂਚ ਦੇ ਦੌਰਾਨ ਪਤਾ ਲੱਗਾ ਕਿ 110 ਕਿਲੋਮੀਟਰ ਲੰਬੇ ਸੀਸੀਟੀਵੀ ਫੁਟੇਜ ਨੂੰ ਟਰੇਸ ਕੀਤਾ ਗਿਆ ਸੀ।
ਮਰਡਰ ਨੂੰ ਸੋਲਵ ਕਰ ਲਿਆ ਹੈ ਤੇ ਇਸ ਦੇ ਵਿੱਚ 7 ਗ੍ਰਿਫਤਾਰੀਆਂ ਹੋਈਆਂ। ਦੋ ਗ੍ਰਿਫਤਾਰੀਆਂ ਜਿਹੜੀਆਂ ਰਾਏਪੁਰ ਛੱਤੀਸਗੜ੍ਹ ਤੋਂ ਕੱਲ੍ਹ ਹੋਈਆਂ, ਦੋ ਗ੍ਰਿਫਤਾਰੀਆਂ ਮੋਹਾਲੀ ਦੇ ਵਿੱਚ ਤੇ ਤਿੰਨ ਗ੍ਰਿਫਤਾਰੀਆਂ ਤਰਨਤਾਰਨ ਤੋਂ ਅੱਜ ਸਵੇਰੇ ਹੋਈਆਂ। ਸੋ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸੀ, ਇਸ ਨੂੰ ਕਾਫੀ ਟੈਕਨੀਕਲ ਲੀਡਸ ਇਸ ਦੀ ਫੋਲੋ ਕੀਤੀ ਗਈਆਂ। ਇਹਦੇ ਵਿੱਚ ਡਿਫਰੈਂਟ ਮੋਡਿਊਲਸ ਯੂਜ਼ ਕੀਤੇ ਗਏ ਸੀਗੇ। ਜਿਹੜੇ ਬਾਹਰ ਬੈਠੇ ਹੈਂਡਲਰਸ ਨੇ, ਉਹਨਾਂ ਨੂੰ ਆਪਰੇਟ ਕੀਤਾ। ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸੈਪਰੇਟ ਮੋਡਿਊਲ ਸੀ। ਲੌਜਿਸਟੀਕਲ ਸਪੋਰਟ, ਵੈਪਨਸ, ਵਹੀਕਲਸ ਪ੍ਰੋਵਾਈਡ ਕਰਨ ਵਾਲਾ ਮੋਡਿਊਲ ਡਿਫਰੈਂਟ ਸੀ, ਸ਼ੈਲਟਰ ਪ੍ਰੋਵਾਈਡ ਕਰਨ ਵਾਲਾ ਮੋਡਿਊਲ ਡਿਫਰੈਂਟ ਸੀ। ਤੇ ਇਸ ਦੀ ਇੰਪੋਰਟੈਂਸ ਨੂੰ ਵੇਖਦੇ ਹੋਏ commissionerate Amritsar, counter intelligence, AGTF ਤੇ ਪੰਜਾਬ ਪੁਲਿਸ ਦੀ ਸਾਰੀ ਯੂਨਿਟਸ ਨੇ ਮਿਲ ਕੇ ਇੱਕ ਸੀਸੀਟੀਵੀ ਟ੍ਰੇਲ ਨੂੰ ਸਾਇੰਟੀਫਿਕਲੀ ਟਰੈਕ ਕੀਤਾ ਗਿਆ ਤੇ ਟੈਕਨੀਕਲ ਇਨਪੁਟਸ ਤੋਂ ਬਾਅਦ ਜਿਹੜੇ ਅਸੇਲੈਂਟ ਸੀਗੇ, ਉਹਨਾਂ ਨੂੰ ਡਿਫਰੈਂਟ ਥਾਵਾਂ ਤੇ ਮੋਹਾਲੀ, ਦਿੱਲੀ, ਉਸ ਤੋਂ ਬਾਅਦ ਮਹਾਰਾਸ਼ਟਰ, ਨਾਂਦੇੜ ਸਾਹਿਬ, ਬਿਹਾਰ ਦੇ ਵਿੱਚ ਟਰੈਕ ਕੀਤਾ ਗਿਆ। ਤੋਂ ਅਲਟੀਮੇਟਲੀ ਉਹ ਰਾਏਪੁਰ ਦੇ ਵਿੱਚ ਜਿਹੜੇ ਹੈਗੇ, ਤੇ ਇਸ ਦੇ ਵਿੱਚ ਸਾਨੂੰ ਇੱਕ ਇੰਟਰ ਸਟੇਟ ਆਪਰੇਸ਼ਨ ਸੀ ਤੇ ਸਾਨੂੰ ਮਹਾਰਾਸ਼ਟਰ ਪੁਲਿਸ, ਸੈਂਟਰਲ ਏਜੰਸੀਜ਼, ਛੱਤੀਸਗੜ੍ਹ ਪੁਲਿਸ ਤੇ ਕਈ ਹੋਰ ਪੁਲਿਸ ਫੋਰਸਸ ਦੀ ਅਸਿਸਟੈਂਸ ਮਿਲੀ। ਸੋ ਇੱਕ ਕੋਆਰਡੀਨੇਟਡ ਮੈਨਰ ਦੇ ਵਿੱਚ ਟੈਕ ਬੇਸਡ ਆਪਰੇਸ਼ਨ ਤੋਂ ਬਾਅਦ ਕੱਲ ਰਾਏਪੁਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਅਰੈਸਟ ਹੋਏ ਸੀਗੇ, ਉਹਨਾਂ ਦੇ ਨਾਂ ਹੈਗੇ ਸੁਖਰਾਜ ਸਿੰਘ ਉਰਫ ਗੰਗਾ, ਆਰਓ ਠੱਕਰਪੁਰਾ, ਪੱਟੀ, ਤਰਨਤਾਰਨ, ਤੇ second accused is Karamjit Singh, RO village Pasanwal, Gurdaspur. ਇਹ ਜਿਹੜੇ ਮੇਨ ਅਸੇਲੈਂਟ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਸੀ। ਸੋ ਇਹਨਾਂ ਨੂੰ ਚੰਡੀਗੜ੍ਹ ਛੱਤੀਸਗੜ੍ਹ ਪੁਲਿਸ ਦੇ ਨਾਲ, ਉਹਨਾਂ ਦੀ ਹੈਲਪ ਦੇ ਨਾਲ ਕੱਲ ਰਾਏਪੁਰ ਤੋਂ ਅਰੈਸਟ ਕਰਕੇ ਉੱਥੇ ਕੋਰਟ ਦੇ ਵਿੱਚ ਪੇਸ਼ ਕਰਕੇ 14 ਤਰੀਕ ਤੱਕ ਦਾ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਉਹਨਾਂ ਦਾ ਲਿਆ ਗਿਆ ਤੇ ਬਾਈ ਏਅਰ ਉਹਨਾਂ ਨੂੰ ਹੁਣ ਅੰਮ੍ਰਿਤਸਰ ਲਿਆ ਕੇ ਇਨਵੈਸਟੀਗੇਸ਼ਨ ਨੂੰ ਫਰਦਰ ਅੱਗੇ ਲੈ ਕੇ ਜਾਇਆ ਜਾਊਗਾ। ਸੋ ਜਿਹੜਾ ਇਹਨਾਂ ਦਾ ਸਪੋਰਟ ਮੋਡਿਊਲ ਸੀਗਾ, ਜਿਨ੍ਹਾਂ ਨੇ ਲੌਜਿਸਟਿਕਸ, ਵੈਪਨਸ ਤੇ ਮੋਟਰਸਾਈਕਲ ਪ੍ਰੋਵਾਈਡ ਕੀਤੀ ਸੀਗੀ, ਇਹ ਦੋਵੇਂ ਅਕਿਊਜ਼ਡ, ਇਹਨਾਂ ਦਾ ਨਾਮ ਜੋਬਨਜੀਤ ਹੈਗੇ, ਜੋਬਨਜੀਤ ਆਰਓ ਵਿਲੇਜ ਭਾਈ ਲਾਡੂ, ਪੀਐਸ ਸਦਰ ਪੱਟੀ, ਤੇ ਦੂਜਾ ਜਿਹੜਾ ਜੋਬਨਜੀਤ ਹੈਗਾ, ਇਹ ਕਲਸੀਆਂ ਕਲਾਂ ਪਿੰਡ ਦਾ ਹੈਗਾ, ਪੀਐਸ ਭਿੱਖੀਵਿੰਡ, ਤਰਨਤਾਰਨ। ਸੋ ਇਹਨਾਂ ਨੂੰ, ਇਹ ਦੋਵਾਂ ਨੂੰ ਕੱਲ ਐਸਐਸਓਸੀ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮਾਂ ਨੇ ਕੱਲ ਅਰੈਸਟ ਕੀਤਾ ਸੀਗਾ। ਤੇ ਫਰਦਰ ਜਿਹੜੀ ਕੱਲ ਇਨਵੈਸਟੀਗੇਸ਼ਨ ਤੋਂ ਲੀਡਸ ਹੋਈ ਆ, ਉਹਨਾਂ ਨੂੰ ਡਿਵੈਲਪ ਕਰਦੇ ਹੋਏ ਅੱਜ ਤਰਨਤਾਰਨ ਪੁਲਿਸ ਨੇ ਜਿਹੜੇ ਤਿੰਨ ਅਕਿਊਜ਼ਡ ਜਿਨ੍ਹਾਂ ਨੇ ਜਿਹੜੇ ਸੀਸੀਟੀਵੀ ਟ੍ਰੇਲ ਦੇ ਵਿੱਚ ਤੋਂ ਪੰਜਾਬ ਪੁਲਿਸ ने पीछे जो बलटोहा सरपंच, बलटोहा विलेज के एक्स सरपंच जरमल सिंह के मर्डर को सॉल्व कर लिया है और इसमें 7 गिरफ्तारियां करी हैं। जो मेन अक्यूज थे, जो असेलेंट्स थे, उनको छत्तीसगढ़ पुलिस के साथ, सेंट्रल एजेंसी के साथ ज्वाइंट ऑपरेशन में उन्हें रायपुर छत्तीसगढ़ से अरेस्ट किया गया। उसके साथ सपोर्ट और लॉजिस्टिकल मॉड्यूल में जोबनजीत सिंह, दो शख्स थे जिनके दोनों के नाम जोबनजीत सिंह, उन्हें एसएसओसी मोहाली की टीम ने, काउंटर इंटेलिजेंस की टीम ने उन्हें अरेस्ट किया और इन्वेस्टिगेशन की लीड्स को आगे बढ़ाते हुए आज सुबह तरन तारन में पुलिस ने कुलविंदर सिंह उर्फ किंदा, ये आरओ विलेज कलसिया कला, अरमानदीप सिंह और हरप्रीत सिंह, ये तीन लोग, पुलिस पार्टियां, पंजाब की पुलिस पार्टियां बिहार में पटना में गई, नांदेड़ में गई। उसके बाद असेलेंट्स को ट्रैक किया गया रायपुर छत्तीसगढ़ में और लोकल पुलिस की मदद से, सेंट्रल एजेंसीज की मदद से इन्हें लोकेट किया गया और इन्हें कल रायपुर में गिरफ्तार करके जो ये दो असेलेंट्स थे, सुखराज और करमजीत, तो इन्हें लोकल कोर्ट में पेश करके इनका 14 तारीख तक ट्रांजिट रिमांड लेके इन्हें बाई एयर पंजाब ले आया जा रहा है। और दो सपोर्ट मॉड्यूल के जो दो जोबनजीत थे, इन्हें मोहाली एसएसओसी ने गिरफ्तार किया है। और आज सुबह जैसा कि मैंने बताया कि 3 अक्यूज ये तरन तारन डिस्ट्रिक्ट में गिरफ्तार हुए हैं, जिन्होंने शेल्टर प्रोवाइड किया था। तो ये सारा जो मर्डर था, इसको बाहर बैठे हुए ऑपरेटिव्स ने अंजाम दिया। डिफरेंट मॉड्यूल्स थे, असेलेंट मॉड्यूल अलग था, सपोर्ट मॉड्यूल अलग था, लॉजिस्टिकल मॉड्यूल अलग था और इसको डिफरेंट लोग अंजाम देते थे। फंडिंग भी इनकी while they were on the run उस वक्त भी फंडिंग करी गई, वेपन्स प्रोवाइड किए गए, व्हीकल्स प्रोवाइड किए गए। तो एक बड़ा सोफिस्टिकेटेड क्रिमिनल ऑपरेशन था जो पंजाब पुलिस ने जो अनरावल किया और इस केस को सक्सेसफुली इस केस को वर्कआउट किया। तो मैं साथ में ये भी बताना चाहूंगा कि हमारे मुख्यमंत्री जी की जीरो टॉलरेंस पॉलिसी सरदार भगवंत मान की टुवर्ड्स ऑर्गेनाइज्ड क्राइम है। तो जिस तरह से युद्ध नशे विरुद्ध पे कैंपेन लॉन्च हुआ है, तो पंजाब सरकार ने बहुत जल्द अब ऑर्गेनाइज्ड क्राइम के खिलाफ कैंपेन लॉन्च होगा, जिसमें फोकस ये होगा कि जो ये लोग बाहर बैठे हैं उन्हें बाहर से लीगल मेथड से उनको लेके आया जाएगा, एक्स्ट्राडिशन या उनकी डिपोर्टेशन कराई जाएगी। जो लोग यहाँ पे बैठे हैं, इस क्राइम को हम एक एंड टू एंड मैनर में जो पूरा इकोसिस्टम है क्राइम का उसे आइडेंटिफाई करके उसे बस्ट किया जाएगा। कोई भी इस क्रिमिनल एंटरप्राइज में जो इन्वॉल्व है उसे बख्शा नहीं जाएगा, जीरो टॉलरेंस पॉलिसी के अंतर्गत। और साथ ही साथ में मैं यह मैसेज देना चाहता हूं कि अगर पंजाब में कोई क्राइम करेगा, गोली चलाएगा, तो पंजाब पुलिस उसका पीछा देश के कोने कोने में जो लोग भारत से बाहर भी बैठे हैं उन्हें भी जो they will have to account for their crimes and the legal law will catch up with them. So Punjab Police is fully determined to wipe this menace off Punjab.
Sir, ਹੱਤਿਆ ਦਾ ਮੋਟਿਵ ਕੀ ਹੈ ਜੀ ਇਹਦਾ? ਕੀ ਚਲਾ ਰਿਹਾ, ਕਿਉਂ ਕਤਲ ਹੋਇਆ?
ਇੱਕ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਜਿਵੇਂ ਜਿਹੜਾ ਇੱਕ ਜਿਹੜਾ ਇਹਨਾਂ ਦਾ ਪ੍ਰਭ ਦਾਸੂਵਾਲ ਜਿਹੜਾ ਮੇਨ ਬੰਦਾ ਹੈ, ਉਸ ਦੀ ਇਹਨਾਂ ਦੇ ਨਾਲ ਰੰਜਿਸ਼ ਸੀ। ये ट्रेंड हमने देखा है। ये आपकी बात सही है कि जो इंटर स्टेट जो क्रिमिनल नेटवर्क्स है उसकी वजह से दूसरे स्टेट्स में इन्हें शेल्टर मिल जाता है और ये मतलब ये कह रहे हैं, ये इस चीज का फायदा उठाते हैं। पर इसको काउंटर करने के लिए हमने बड़े इफेक्टिव तरीके से दूसरी स्टेट्स के साथ कोऑर्डिनेशन किया है। और उस केस में भी मैं बताना चाहूंगा कि मतलब नहीं तो अगर आपको दोबारा चाय पिलाने का मौका नहीं मिलेगा तो बहुत जल्द जो मोहाली मर्डर केस है वो भी हम क्रैक कर देंगे। हमें बहुत इंपॉर्टेंट क्लूज मिले तो ये हमारा कोई भी केस अनसॉल्व नहीं है। अगर आप देखेंगे पिछले साल जो भी हमारे क्राइम्स हुए हैं, हमने शत प्रतिशत सारे केसेस सॉल्व।
Sir, वायरल होती है सर, उनमें कितनी सच्चाई है? लगातार पोस्ट जो कोई भी क्राइम होता है तो उसके बाद पोस्ट आ जाती है, कितनी सही है या फेक डालते हैं, मतलब उसमें क्या सच्चाई है?
देखिए, कई बार सही भी होती है, कई बार एग्जैजरेटेड होती है, कई बार एब्सोल्युटली फेक होती है। जैसे स्पेशली जो हमने जो ग्रेनेड वाले मसलों में देखा है कि इंसिडेंट नहीं होता है, तो ये एक साइकोलॉजिकल वॉरफेयर है। अब जैसे 4-5 लोग क्लेम कर देते हैं, इन्वेस्टिगेशन में फिर पता लगता है कि सभी का रोल नहीं है, कुछ लोगों का रोल होता है, कुछ का नहीं रोल होता है, तो वो एज अ ग्रुप क्लेम करते हैं। तो इसकी कोई बहुत ज्यादा रिलायबिलिटी नहीं है जो सोशल मीडिया की क्लेम्स होती है।
Sir, there is a breach of privilege on you. आपको उसके ऊपर क्या कहना है? स्पेशली जो एआई के ऊपर आज सुनील जाखड़ ने भी कहा है कि सीएम का भी एक वीडियो है, उसका कोई ऑथेंटिफिकेशन हुआ है? तीसरा सवाल है, जो आप लोगों ने एक एफआईआर किया है जिसमें सुखपाल खेड़ा, sukhbir badal और बाकी लोगों को नेम किया है, क्या बेसिस है उसका और क्या आप ऑथेंटिकेशन शेयर करेंगे जो आपके एसएस मोहाली में आप लोगों ने किया था उसके ऊपर sir?
Ma'am, I cannot comment on ongoing matters, so I will not offer any comments.
DGP साहब ने सर अपना बता दीजिए, जैसे सुनील जाखड़ ने ट्वीट किया है जो वीडियो की फोरेंसिक जांच हो, इस पे आपको एक चिट्ठी लिखी है, शिकायत दी है, उस पे क्या है?
नहीं, मुझे अभी तक कोई चिट्ठी नहीं मिली। अगर चिट्ठी आएगी तो उसको मैं जैसे मैंने पहले भी कहा था कि जो हमारे यहाँ work as per law clearly cut out है, तो डीजीपी का मेन रोल पॉलिसी मेकिंग में होता है। जैसे क्राइम की कहने डे टू डे, इसीलिए मैंने रिक्वेस्ट करी अपने कमिश्नर साहब को, इन्हें अमृतसर से बुलाया कि अगर सप्लीमेंट्रीज हैं, आपने कोई डिटेल्स पूछनी है तो कंसर्न हमारे जो एसएसपी है, कमिश्नर ऑफ पुलिस है, तो एक उनका जो वर्क एरिया, क्योंकि सभी चीजें मेरे संज्ञान में भी नहीं होती और सभी इस लेवल के स्टेट लेवल पे बहुत सारी चीजें जो है वो डिस्ट्रिक्ट लेवल पे ही उस पर डिसीजन लिया जाता है।
सर, अपोजिशन एलिगेशन लगाता है कि पंजाब पुलिस पॉलिटिकल उसमें काम।
Barnala ਦੇ ਸਰਕਾਰੀ ਹਸਪਤਾਲ ਦੇ ਵਿੱਚ ਰੋ ਰਹੀ ਪੀੜਤ ਸਰਬਜੀਤ ਕੌਰ ਨੇ ਦੱਸਿਆ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਹੋਮਗਾਰਡ ਕਰਮਚਾਰੀ ਹੈ। ਉਸਨੇ ਕਿਹਾ ਕਿ ਬੀਤੀ ਰਾਤ ਜਦੋਂ ਉਹ ਘਰ ਦੇ ਵਿੱਚ ਸੌ ਰਹੀ ਸੀ ਤਾਂ ਤਕਰੀਬਨ 3 ਨੌਜਵਾਨ ਘਰ ਦਾ ਬਾਹਰੀ ਗੇਟ ਤੋੜ ਕੇ ਅੰਦਰ ਦਾਖਲ ਹੋ ਗਏ ਅਤੇ ਕਮਰੇ ਦੇ ਵਿੱਚ ਸੌ ਰਹੇ ਉਸ ਦੇ ਇਕੱਲੇ ਪੁੱਤਰ ਤੇ ਗੋਲੀਆਂ ਚਲਾਉਣ ਲੱਗ ਪਏ। ਇਸ ਹਮਲੇ ਦੇ ਵਿੱਚ ਉਸ ਦਾ 22 ਸਾਲਾ ਪੁੱਤਰ ਆਕਾਸ਼ਦੀਪ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ।
ਡਾਕਟਰ ਸਾਹਿਬ, ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕਿੰਨੇ ਪੇਸ਼ੈਂਟ ਆਏ, ਕੀ ਹਾਲਾਤ ਨੇ ਉਹਨਾਂ ਦੇ, ਕਿੱਥੋਂ ਨੇ?
ਹਾਂਜੀ, ਸਾਡੇ ਕੋਲ ਤਿੰਨ ਮਰੀਜ਼ ਆਏ ਸੀ, ਜਦੋਂ ਕਿ ਮਤਲਬ ਕਿਹਾ ਇਹ ਗਿਆ ਕਿ ਸ਼ਾਇਦ ਉਹਨਾਂ ਦੇ ਮਤਲਬ ਗੋਲੀਆਂ ਵੱਜੀਆਂ ਹੋਈਆਂ ਨੇਗੀਆਂ, ਤੇ ਉਹਨਾਂ ਵਿੱਚੋਂ ਇੱਕ ਅਰਵਿੰਦ ਕੁਮਾਰ, ਇੱਕ ਆਕਾਸ਼ਦੀਪ ਤੇ ਇੱਕ ਮੱਖਣ ਸਿੰਘ ਕਰਕੇ ਤਿੰਨ ਮਰੀਜ਼ ਸਾਡੇ ਕੋਲ ਆਏ ਸੀ।
ਅਰਵਿੰਦ ਕੁਮਾਰ ਤੇ ਆਕਾਸ਼ਦੀਪ ਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਸੀ। ਉਹਨਾਂ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਕਰਕੇ ਉਹਨਾਂ ਦਾ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਰੈਫਰ ਕੀਤਾ ਤੇ ਮੱਖਣ ਸਿੰਘ ਦੇ ਥੋੜ੍ਹੇ ਘੱਟ ਇੰਜਰੀਜ਼ ਨੇਗੀਆਂ ਤੇ ਉਹ ਇੱਥੇ ਹੀ ਅਸੀਂ ਦਾਖਲ ਕੀਤਾ ਆਪਣੇ ਕੋਲੇ।
ਉਹਨਾਂ ਦੇ ਕੀ ਹਾਲਾਤ ਨੇ ਸਰ?
ਉਹ ਠੀਕ ਹੈ।
ਸਰ, ਜਦੋਂ ਤੁਸੀਂ ਗੋਲੀ ਦੀ ਗੱਲ ਕਰ ਰਹੇ ਹੋ, ਕਿੱਥੇ ਗੋਲੀ ਲੱਗੀ ਉਹਨਾਂ ਦੇ, ਕਿਹੜੇ ਕਿਹੜੇ ਪਾਰਟ?
ਇੱਕ ਦੇ ਤਾਂ ਜੋ ਅਰਵਿੰਦ ਕੁਮਾਰ ਹੈ ਉਹਦੇ ਬੈਕ ਸਾਈਡ ਤੋਂ ਵੱਜੀ ਲੱਗਦੀ ਹੈ ਤੇ ਜਿਹੜਾ ਆਕਾਸ਼ਦੀਪ ਸੀ ਉਹਦੇ ਛਾਤੀ ਦੇ ਵਿੱਚ ਅੱਗੇ ਤੋਂ ਗੋਲੀ ਵੱਜੀ ਹੋਈ ਹੈ ਤੇ ਦੋ ਪੈਰਾਂ ਵਿੱਚ ਵੀ ਲੱਗਦੀਆਂ ਨੇ।
ਸਰ, ਉਹਨਾਂ ਦੇ ਹਾਲਾਤ ਠੀਕ ਹੈ ਜਾਂ ਸੀਰੀਅਸ ਨੇ?
ਨਹੀਂ, ਦੋਨਾਂ ਦੀ ਹਾਲਤ ਨਾਜ਼ੁਕ ਹੈ ਤੇ ਉਹਨਾਂ ਨੂੰ ਅਸੀਂ ਏਮਜ਼ ਬਠਿੰਡੇ ਰੈਫਰ ਕੀਤਾ।
ਕੁਛ ਘਟਨਾ ਦਾ ਪਤਾ ਲੱਗਿਆ ਕੋਈ?
ਨਹੀਂ, ਇਸ ਬਾਰੇ ਤਾਂ ਹੁਣੇ ਤੁਹਾਡੇ ਪੁਲਿਸ ਵਾਲਿਆਂ ਮੁਲਾਜ਼ਮਾਂ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਨੇ ਕਿ ਸ਼ਾਇਦ ਇੱਕੋ ਹੀ ਮਤਲਬ ਪਾਰਟੀ ਨੇ ਇਹਨਾਂ ਤੇ ਹਮਲਾ ਕੀਤਾ। ਇੱਕ ਦੀ ਜੋ ਘਟਨਾ ਦੀ ਜਗ੍ਹਾ ਹੈਗੀ ਹੈ ਉਹ ਸ਼ਿਵ ਵਾਟਿਕਾ ਦੇ ਸਾਹਮਣੇ ਦੱਸ ਰਹੇ ਨੇ, ਇੱਕ ਸੰਧੂਪਤੀ ਵੀ ਦੱਸ ਰਹੇ ਨੇ।
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਕੀ ਗੱਲ ਹੋਈ, ਕੀ ਘਟਨਾ ਵਾਪਰੀ ਅੱਜ?
ਕਰਨਾ ਇਹ ਪਏ ਸੀ ਜੀ, ਬੰਦੇ ਆਏ, ਗੋਲੀਆਂ ਮਾਰ ਕੇ ਭੱਗ ਗਏ ਜੀ। ਮੈਂ ਮੇਰੇ ਭਤੀਜੇ ਨੂੰ ਲੈ ਕੇ ਚੱਕਣ ਲੈ ਕੇ ਗਿਆ, ਨਾਲ ਦੀ ਨਾਲ ਮੈਨੂੰ ਘੇਰ ਕੇ ਮਾਰੀਆਂ।
ਕਿੰਨੇ ਬੰਦੇ ਸੀ?
ਤਿੰਨ ਸੀ ਜੀ।
ਕਿੰਨੇ ਗੋਲੀਆਂ ਫਾਇਰ ਕੀਤੀਆਂ?
ਫਾਇਰ ਜੀ ਤਿੰਨ ਤਾਂ ਘਰੇ ਕਰ ਗਈ, ਤਿੰਨ ਬਾਹਰ ਕਰਤੇ।
ਕਿੰਨੇ ਬੰਦੇ ਸੀ ਉਹ?
ਤਿੰਨ ਸੀਗੇ ਜੀ।
ਤੇ ਕੋਈ ਪੁਰਾਣੀ ਰੰਜਿਸ਼ ਸੀ?
ਹੈ?
ਰੰਜਿਸ਼ ਪੁਰਾਣੀ ਸੀ ਕਿ ਉਹ ਆਏ ਸੀ?
ਉਹ ਹੀ ਆਏ ਸੀ ਜੀ।
ਤੇ ਕੋਈ ਪਹਿਲਾਂ ਲੱਗਦਾ ਸੀ ਕੋਈ ਪਹਿਲਾਂ ਵੀ ਕੋਈ ਇਸ ਤਰ੍ਹਾਂ?
ਹਾਂ ਜੀ, ਪਹਿਲੇ ਭੰਨ ਤੋੜ ਕਰ ਗਏ ਸੀ ਜੀ ਘਰ ਦੀ ਆ ਕੇ, 15 ਦਿਨ ਹੋ ਗਏ, ਉਹ ਗੱਲਬਾਤ ਹੋਈ ਨਹੀਂ ਵੀ।
ਪਰਿਵਾਰ ਚ ਘਰੇ ਕੌਣ ਕੌਣ ਸੀ?
ਕੋ ਸਾਰਾ ਪਰਿਵਾਰ ਹੀ ਪਿਆ ਸੀਗਾ ਜੀ, ਬਸ ਸੁੱਤੇ ਪਏ ਸੀ, ਇਹ ਤਾਂ ਸਾਨੂੰ ਤਾਂ ਕੋਈ ਗੱਲ ਦਾ ਇਹਦਾ ਪਤਾ ਹੀ ਨਹੀਂਗਾ।
ਜਿਵੇਂ ਹੁਣ ਕਮਰੇ 'ਚ ਪਏ ਹੁਣ।
ਜਿਹੜਾ ਆਕਾਸ਼ ਆ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦਾ, ਪਰਿਵਾਰ ਕੀ ਕੰਮ ਕਰਦਾ?
ਪਰਿਵਾਰ ਮੇਰਾ ਭਤੀਜਾ ਜੀ ਉਹ,
ਹੂੰ
ਕੀ ਕੰਮ ਕਰਦੇ?
ਉਹਦੇ ਡੈਡੀ ਸੀ, ਉਹ ਪੁਲਿਸ ਮੁਲਾਜ਼ਮ ਸੀਗੇ ਜੀ, ਉਹਦੀ ਡੈਥ ਹੋ ਗਈ।
ਹੂੰ
ਕੁਰੂਕਸ਼ੇਤਰ ਦੇ ਵਿੱਚ ਡਿਊਟੀ ਸੀ ਵੋਟਾਂ ਦੇ ਜੀ, ਉਹਦੇ ਅਟੈਕ ਹੋ ਗਿਆ ਜੀ, ਉੱਥੇ ਡੈਥ ਹੋ ਗਈ ਸੀ।
ਹੂੰ।
ਹੁਣ ਮੇਰੀ ਭਰਜਾਈ, ਉਹਦੀ ਮੰਮੀ ਆ, ਉਹ ਵੀ ਪੁਲਿਸ ਮੁਲਾਜ਼ਮ ਹੀ ਆ, ਉਹਦੀ ਵੀ ਡਿਊਟੀ ਇੱਥੇ ਹੀ ਆ barnala ਜੀ,
ਚੌਂਕੀ ਤੋਂ।
ਚੌਂਕੀ 'ਚ ਆ ਜੀ, ਬੱਸ ਸਟੈਂਡ।
ਜਿਹੜੇ ਤੁਹਾਡੇ ਭਤੀਜੇ ਦੇ ਗੋਲੀਆਂ ਲੱਗੀਆਂ, ਕਿੱਥੇ ਲੱਗੀਆਂ, ਤੁਹਾਨੂੰ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਕੀ ਹਾਲਾਤ ਨੇ ਉਹਨਾਂ ਦੇ?
ਤਿੰਨ, ਉਹ ਤਾਂ ਹਾਲਤ ਤਾਂ ਸੀਰੀਅਸ ਆ ਜੀ।
ਕਿੱਥੇ ਰੈਫਰ ਕੀਤੇ ਨੇ?
ਹੁਣ ਬਠਿੰਡੇ ਕਰਿਆ ਜੀ ਰੈਫਰ।
ਤੁਹਾਡੇ ਕਿੱਥੇ ਵੱਜੀ?
ਮੇਰੇ ਹੱਥ ਤੇ ਆ ਜੀ।
ਕੁੱਲ ਕਿੰਨੇ ਕੁ ਫਾਇਰ ਚੱਲੇ ਹੈਗੇ, ਗੋਲੀਆਂ ਚੱਲੀਆਂ?
ਤਿੰਨ ਤਾਂ ਜੀ ਘਰੇ ਚੱਲੀਆਂ ਨੇ ਜੀ, ਤਿੰਨ ਬਾਹਰੇ ਕਰੀਆਂ ਨੇ ਜੀ, ਜਦੋਂ ਮੈਂ ਲੈ ਕੇ ਆਉਂਦਾ ਸੀ ਮੇਰੇ ਭਤੀਜੇ ਨੂੰ।
ਕਿੰਨੇ ਜਾਣੇ ਸੀਗੇ, ਕਿੰਨੇ ਪਿਸਟਲ ਸੀ ਉਹਨਾਂ ਕੋਲ?
ਪਿਸਟਲ ਦਾ ਤਾਂ ਇੱਕੋ ਹੀ ਦੇਖਿਆ ਜੀ, ਤਿੰਨ ਜਾਣੇ ਸੀਗੇ।
ਮੰਗ ਕੀ ਕਰਦੇ ਹੋ?
ਮੰਗਦਾ ਇਨਸਾਫ ਹੋਣਾ ਚਾਹੀਦਾ ਜੀ।
ਅੱਜ ਕੀ ਨਾਮ ਤੁਹਾਡਾ?
ਸਰਬਜੀਤ ਕੌਰ ਹੈ ਜੀ।
ਅੱਜ ਕੀ ਗੱਲ ਹੋਈ ਸੀ? ਅੱਜ
ਅੱਜ ਦਾ ਗੱਲ ਕੋਈ ਨਹੀਂ, ਸੁੱਤੇ ਪਿਆ ਨੂੰ ਮਾਰ ਗਿਆ ਜੀ ਗੋਲੀਆਂ ਉਹਨਾਂ ਦੇ।
ਕੌਣ ਸੀ, ਕੌਣ ਆਇਆ ਸੀ?
ਅੱਕੂ ਸੀਗਾ ਜੀ ਇੱਕ ਤਾਂ, ਇੱਕ ਜੱਸਾ ਸੀਗਾ ਸੰਧੂ ਪੱਤੀ 'ਚ, ਇੱਕ ਦੀਪੂ ਸੀਗਾ।
ਤੇ ਸਾਰੇ ਹੋਰ ਹੁਣ ਮੈਨੂੰ ਪਤਾ ਨਹੀਂ ਕਈ ਨੇ ਕਿ ਮੁੰਡੇ ਕਈ ਸੀਗੇ। ਪਹਿਲਾਂ ਲੋਹੇ ਦਾ ਗੇਟ ਭੰਨਿਆ ਗਾ, ਉਦੋਂ ਬਾਅਦ ਦੂਸਰਾ ਲੱਕੜ ਦਾ ਗੇਟ ਭੰਨਿਆ, ਕੁੰਡੀ ਤੋੜ ਕੇ ਸੁੱਤੇ ਪਏ ਦੇ ਮੁੰਡੇ ਦੇ ਗੋਲੀਆਂ ਮਾਰ ਗਏ। ਨਾਲ ਮੇਰੇ ਦਿਓਰ ਦੇ ਮੁੰਡੇ ਵੀ ਪਏ ਸੀ, ਉਹਨਾਂ ਤੇ ਵੀ ਵੱਜ ਸਕਦੀ ਸੀ ਉਹਨਾਂ ਦੇ, ਪਰ ਵੱਜੀ ਨਹੀਂ ਹੈਗੀ।
ਕਿੰਨੇ ਜ਼ਖਮੀ ਹੋਏ ਨੇ?
ਦੋ ਜ਼ਖਮੀ ਆ ਜੀ। ਜਦੋਂ ਅਸੀਂ ਆਉਂਦੇ ਸੀ ਉਹਨੂੰ ਲਈ ਹਸਪਤਾਲ 'ਚ ਆਉਂਦੇ ਸੀ ਉਹ, ਉਦੋਂ ਫੇਰ ਰਸਤੇ 'ਚ ਫੇਰ ਘੇਰ ਲਿਆ ਕੜੂਨੇ ਗੁਰਦੁਆਰੇ ਕੋਲੇ।
ਸਮਾਂ ਹੋਇਆ ਸੀ, ਕਿਵੇਂ ਕੀ ਗੱਲ ਹੋਈ ਸੀ, ਕੀ ਗੱਲ ਹੋਈ ਸਾਰੀ?
ਗੱਲ ਕੋਈ ਨਹੀਂ ਜੀ, ਟਾਈਮ 11 ਕੁ ਦਾ ਹੋਊਗਾ ਜੀ, 11 ਬਸ 11:15 ਹੋਏ ਹੋਣਗੇ। 11 ਵਜੇ ਤਾਂ ਅਸੀਂ ਪਈ ਆਂਗੇ ਤੇ ਉਹ ਪਹਿਲਾਂ ਪੈ ਗਏ ਸੀਗੇ। ਮੈਂ ਉਹ ਪਈਆਂ ਬੈਠੀਆਂ ਤੇ ਅਸੀਂ ਸਾਨੂੰ ਦਿਨੇ ਵੀ ਇਹਨਾਂ ਨੇ ਜੀ ਕਿਸੇ ਨੂੰ ਸੁਨੇਹਾ ਲਾਇਆ ਸੀ ਵੀ ਅਸੀਂ ਰਾਤ ਨੂੰ ਆਵਾਂਗੇ ਅੱਜ, ਇਸ ਕਰਕੇ ਵੀ ਅਸੀਂ ਬੈਠੇ ਸੀਗੇ। ਉਹ
ਇਹ ਕਿੰਨੇ ਬੰਦੇ ਆਏ ਸੀ, ਕੀ ਕੁਛ ਇਹਨਾਂ ਕੋਲ, ਕਾਹਦੇ ਤੇ ਆਏ ਸੀ?
ਬੰਦੇ ਪਛਤਾਓ ਤੇ ਜੀ ਸਾਨੂੰ ਹੁਣ ਪਤਾ ਨਹੀਂ ਤਾਂ ਬਾਹਰਲਾ ਹੀ ਪਈ ਤੀ। ਪਹਿਲਾਂ ਬਾਹਰਲਾ ਗੇਟ ਭੰਨਿਆ ਲੋਹੇ ਦਾ, ਅੰਦਰਲਾ ਮੁੰਡੇ ਦਾ ਗੇਟ ਭੰਨਿਆ। ਜਿਵੇਂ ਉਹਨਾਂ ਨੂੰ ਪਤਾ ਹੁੰਦਾ ਵੀ ਇਸ ਘਰੀ ਕਮਰੇ 'ਚ ਪਿਆ, ਸਿੱਧੀਆਂ ਆ ਕੇ ਗੋਲੀਆਂ ਮਾਰੀਆਂ ਨੇ। ਸਭ ਤੋਂ ਬਾਅਦ 'ਚ ਜਵਾਕਾਂ ਨੇ ਠਾਇਆ ਜਿਹੜੇ ਕੋਲੇ ਪਏ ਸੀ ਮੇਰੇ ਦਿਓਰ ਦੇ।
ਕਿੰਨੀਆਂ ਗੋਲੀਆਂ ਚੱਲੀਆਂ ਹੈ?
ਗੋਲੀਆਂ ਤਿੰਨ ਨੇ, ਪਤਾ ਨੀ ਚਾਰ ਨੇ ਜੀ।
ਕਿੰਨੇ ਬੰਦੇ ਜੇ ਗੋਲੀਆਂ ਵੱਜੀਆਂ?
ਗੋਲੀਆਂ ਦੋ ਦੇ ਵੱਜੀਆਂ ਨੇ ਜੀ, ਇੱਕ ਮੇਰੇ ਦਿਓਰ ਦੇ ਆ ਜੀ।
ਕਿਵੇਂ ਹਾਲਾਤ, ਕਿਵੇਂ ਹਾਲਾਤ ਉਹਨਾਂ ਦੇ?
ਮੁੰਡਾ ਤਾਂ ਮੇਰਾ ਬਹੁਤ ਸੀਰੀਅਸ ਆ ਜੀ, ਬਠਿੰਡੇ ਲੈ ਗਏ। ਦਿਓਰ ਦੇ ਮੇਰੇ ਦੇ ਹੱਥ ਤੇ ਵੱਜੀ ਆ ਗਈ।
ਇਹ ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਰੰਜਿਸ਼ ਕੀ ਪਤਾ ਸਰ ਮੈਨੂੰ ਤਾਂ ਪਹਿਲਾਂ 22 ਤਰੀਕ ਨੂੰ ਮੇਰੀ ਐਪਲੀਕੇਸ਼ਨ ਦਿੱਤੀ ਹੋਈ ਸੀ, ਉਸ ਤੋਂ ਬਾਅਦ 26 ਨੂੰ ਦਿੱਤੀ ਹੈਗੀ। ਮੇਰਾ ਕੋਈ ਕਾਰਵਾਈ ਨਹੀਂ ਕਰੀ ਹੈਗੀ ਇਹਨਾਂ ਨੇ। ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਨੇ ਮਾਰਨ ਦੀਆਂ ਜੀ। ਉਹ ਕਹਿੰਦੇ ਨੇਗੇ ਵੀ ਕੋਈ ਗੱਲ ਨਹੀਂ, ਵੀ ਜੇ ਮਾਰਤਾ ਅਸੀਂ ਕਤਲ ਕੇਸ ਪਾ ਦਾਂਗੇ। ਜਦੋਂ ਮੈਂ ਰਿਪੋਰਟ ਲਿਖਾਉਣ ਆਈ ਸੀ ਦੂਸਰੇ ਦਿਨ।
ਮੁੰਡਾ ਕੀ ਕਰਦਾ ਤੁਹਾਡਾ?
ਹਾਂਜੀ,
ਮੁੰਡਾ ਕੀ ਕਰਦਾ ਤੁਹਾਡਾ?
ਮੁੰਡਾ ਮੇਰਾ ਮੱਝ ਸਾਂਭਦਾ ਸੀ ਘਰੇ ਜੀ। ਹੁਣ ਤਾਂ 6 ਮਹੀਨੇ ਹੋ ਗਏ ਜਾਂਦਾ ਨਹੀਂ ਕਿਤੇ ਵੀ। ਪਹਿਲਾਂ ਜਾਂਦਾ ਸੀ ਮੰਡੀਰ ਨਾਲ, ਉਦੋਂ ਅਸੀਂ ਬਹੁਤ ਘੂਰਦੇ ਸੀ ਵੀ ਪੁੱਤ ਲੜਾਈਆਂ 'ਚ ਕੋਈ ਫਾਇਦਾ ਨਹੀਂ, ਤੇ ਉਹ ਹੁਣ ਕਿਤੇ ਜਾਂਦਾ ਨਹੀਂ ਤੀ ਹੈਗਾ। ਹੁਣ ਤਾਂ ਅੰਦਰ ਸੁੱਤੇ ਪਏ ਨੂੰ ਮਾਰ ਕੇ ਗਏ ਨੇ ਜੀ ਉਹ। ਵੀ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਹੈਗਾ।
ਘਰ ਦੀ ਤੋੜ ਭੰਨ ਕਿੰਨੀ ਕੁ ਕੀਤੀ ਹੈਗੀ ਹੈ?
ਘਰ ਦੀ ਤਾਂ ਜੀ ਉਹ ਤਾਂ ਕਈ ਦਿਨ ਹੋ ਗਏ 26 ਤਰੀਕ ਦੀ ਕਰੀ ਹੋਈ ਆ, ਨਾ ਕੋਈ ਉਹਦੀ ਕੋਈ ਕਿਸੇ ਨੇ ਕਾਰਵਾਈ ਕੀਤੀ ਆ ਜੀ। ਉਹਦੀਆਂ ਐਪਲੀਕੇਸ਼ਨ ਦਿੱਤੀਆਂ ਨੇਗੀਆਂ, SSP ਸਾਹਿਬ ਜੀ ਕੋਲ ਵੀ ਗਈਆਂ ਹੋਈਆਂ ਨੇ ਜੀ, ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ ਹੈਗੀ ਸਾਡੀ। ਉਸ ਦਿਨ ਕੋਈ ਹੈ ਨਹੀਂ ਤੀ, ਮੇਰਾ ਜਿੰਦਾ ਭੰਨ ਕੇ ਅੰਦਰ ਵੜੇ ਨੇਗੇ, ਸਾਰੀ ਭੰਨ ਤੋੜ ਕਰੀ ਆ, ਮੇਰੇ ਟੂਮਾਂ ਲੈ ਗਏ ਚੱਕ ਕੇ, ਪੈਸੇ ਲੈ ਗਏ ਚੱਕ ਕੇ।
ਬਾਕੀ ਇਹ ਮੁਲਾਜ਼ਮ ਨੇ ਜੀ।
ਮੈਂ ਵੀ ਮੁਲਾਜ਼ਮ ਆ ਜੀ, ਮੇਰੀ ਮੁਲਾਜ਼ਮ ਹੋਣ ਦੇ ਵੀ ਬਾਵਜੂਦ ਕਿਸੇ ਨੇ ਕੋਈ ਕਾਰਵਾਈ ਕੀਤੀ ਨਹੀਂ ਗਈ।
ਕਾਹਦੇ
ਤੁਸੀਂ ਕਿੱਥੇ ਮੁਲਾਜ਼ਮ ਹੋ?
ਮੈਂ ਹੋਮਗਾਰਡ ਚ ਆ ਜੀ, ਮੇਰੇ ਘਰ ਵਾਲੇ ਦੀ ਡਿਊਟੀ ਮਿਲੀ ਹੋਈ ਹੈਗੀ। ਮੇਰਾ ਘਰ ਵਾਲਾ ਵੀ ਡੈਥ ਕੇਸ 'ਚ ਆ ਗਈ, ਮਤਲਬ ਮਿਲੀ ਆ ਮੈਨੂੰ।
ਕਿੱਥੇ ਤੈਨਾਤ ਹੈ?
ਉਹ ਹਰਿਆਣੇ ਸੀਗੇ ਡਿਊਟੀ 'ਚ, ਅਟੈਕ ਹੋ ਗਿਆ ਸੀ ਉਹਨਾਂ ਨੂੰ।
ਤੁਸੀਂ ਕਿੱਥੇ ਤੈਨਾਤ ਹੋ?
ਮੈਂ ਜੀ ਬੱਸ ਸਟੈਂਡ ਚੌਂਕੀ 'ਚ ਡਿਊਟੀ ਕਰ ਰਹੀ ਹਾਂ ਇਸ ਟਾਈਮ। ਮੈਂ ਜੀ ਬਹੁਤ ਇਹਨਾਂ ਨੂੰ ਕਿਹਾ ਸੀ ਸਾਰੇ ਨੂੰ ਵੀ, ਚੌਂਕੀ ਵਾਲਿਆਂ ਨੂੰ ਵੀ ਕਿਹਾ ਸੀ ਵੀ ਮੇਰੇ ਪੁੱਤ ਨੂੰ ਖਤਰਾ ਹੈਗਾ ਜੀ, ਉਹ ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇਗੇ। ਇਹਨਾਂ ਨੇ ਕਿਸੇ ਨੇ ਨਹੀਂ ਜੀ ਮੇਰੀ ਗੱਲ ਕੋਈ ਵੀ ਸੁਣੀ।
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਨਹੀਂ ਮੈਂ ਮਰ ਜੂੰਗੀ ਸਿਰ ਚੜ੍ਹ ਕੇ ਸਾਰਾਂ ਦੇ।
ਕਿੰਨੇ ਬੱਚੇ ਹੈਗੇ ਤੁਹਾਡੇ?
ਮੇਰਾ ਇੱਕੋ ਹੀ ਬੱਚਾ ਜੀ, ਇੱਕ ਕੁੜੀ ਵਿਆਹੀ ਵੀ ਆ ਜੀ।
ਉਹਦੇ ਕੀ ਹਾਲਾਤ ਆ ਬੱਚੇ ਦੇ ਹੁਣ?
ਹਾਂਜੀ,
ਜਿਹੜਾ ਰੈਫਰ ਕੀਤਾ ਉਹਦੇ ਕੀ ਹਾਲਾਤ ਨੇ?
ਬਹੁਤ ਸੀਰੀਅਸ ਆ ਜੀ ਉਹ ਤਾਂ।
ਕਿੱਥੇ ਵੱਜੀ ਗੋਲੀ?
ਬਠਿੰਡੇ ਕਰਿਆ ਜੀ, ਪਟਿਆਲੇ ਪਏ ਤੇ ਪਤਾ ਨਹੀਂ ਬਠਿੰਡੇ ਭੇਜੇ ਨੇ ਜੀ।
ਤਿੰਨ ਗੋਲੀਆਂ ਵੱਜੀ, ਪਟਿਆਲਾ ਭੇਜ।
ਗੋਲੀ ਕਿੱਥੇ ਵੱਜੀ ਹੈ?
ਗੋਲੀ ਇੱਕ ਤਾਂ ਇੱਥੇ ਆ ਜੀ, ਇੱਕ ਤਾਂ ਇੱਥੇ ਆ ਗਈ, ਇੱਕ ਮੂੰਹ ਵਿੱਚ ਦੀ ਲੰਘੀ ਆ, ਪਤਾ ਨਹੀਂ ਇੱਕ ਹੁਣ ਪਤਾ ਹੀ ਨਹੀਂ ਜੀ ਸਾਨੂੰ ਤਾਂ ਜਿੱਤ ਕਿੱਥੇ ਕਿੱਥੇ ਵੱਜੀਆਂ ਨੇ ਜੀ।
ਬੱਖੀ 'ਚ ਮਾਰੇ ਗਏ।
ਹਾਂ ਤੁਹਾਡਾ ਕੀ ਕੀ ਗੱਲ ਹੋਈ ਤੁਹਾਡੇ ਜਿਹੜੇ ਗੁਆਂਢ ਚ ਰਹਿੰਦੇ ਹੋ?
ਤਾਰਾ ਸਿੰਘ ਹੈ ਜੀ। ਗੁਆਂਢ 'ਚ ਹੀ ਆ, ਬੱਚੇ ਪਏ ਸੀਗੇ ਕਮਰੇ ਦੇ ਵਿੱਚ। ਪਹਿਲਾਂ ਬਾਹਰਲਾ ਗੇਟ ਭੰਨਿਆ, ਫਿਰ ਅੰਦਰਲਾ ਗੇਟ ਭੰਨਿਆ ਜੀ ਕਮਰੇ ਦਾ। ਸੁੱਤੇ ਪਏ ਦੇ ਵਿੱਚ ਗੋਲੀਆਂ ਮਾਰੀਆਂ ਜੀ।
ਉਹੀ ਲੋਹੜੀ ਦਾ ਬਣਾਈ ਜਾਂਦੇ ਨੇ ਸਾਨੂੰ ਲੋਹੜੀ।
ਕਿੰਨੇ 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 ਬੰਦੇ ਜ਼ਖਮੀ ਹੋਏ?
ਬੰਦੇ ਦੋ ਜ਼ਖਮੀ ਹੈ।
ਦੋ ਜ਼ਖਮੀ। ਕਿੰਨੀ ਗੋਲੀ ਵੱਜੀ ਹੈ?
ਇੱਕ ਦੇ ਤਿੰਨ ਗੋਲੀਆਂ ਕਹਿੰਦੇ ਜੀ, ਇੱਕ ਦੇ ਹੱਥ 'ਚ ਵੱਜੀਆਂ ਦੋ ਗੋਲੀਆਂ,
ਇੱਕ ਲੱਤ 'ਚ ਮਗਰੋਂ ਲੱਤ ਭੰਨ ਕੇ ਗਏ ਨੇ ਹੁਣ, ਮਗਰੋਂ ਤੇ ਗੋਲੀ
ਇੱਕ ਲੱਤ 'ਚ ਵੱਜੀ ਆ।
ਤੇ ਕਿੰਨੀ ਉਮਰ ਦੇ ਬੰਦੇ ਨੇ ਇਹ?
ਲੱਤਾਂ 'ਚ ਮਾਰੀਆਂ ਨੇਗੀਆਂ, ਦਾਹ ਮਾਰੇ ਨੇ, ਬੱਕਰੀਆਂ ਵੱਜੀਆਂ।
ਮੁੰਡਾ ਤਾਂ ਹੈਗਾ ਜੀ 22-23 ਸਾਲ ਦਾ ਉਮਰ, ਇੱਕ ਹੈਗਾ 40-45 ਸਾਲ ਦਾ।
ਉਹਨਾਂ ਨੇ ਬਾਹਰ ਵੀ ਭੰਨ ਤੋੜ ਕੀਤੀ ਘਰ ਦੇ ਬਾਹਰ?
ਪਹਿਲਾਂ ਬਾਹਰ ਤਾਂ ਤੋੜ ਕਰੀ ਸੀਗੀ,
ਅੱਜ
ਅੱਜ ਕੱਲ੍ਹ ਕਰੀ ਜੀ। ਪਰ
ਕੁਝ ਪਤਾ ਲੱਗਿਆ ਕਿੰਨੇ ਬੰਦੇ ਆਏ ਸੀ?
ਬੰਦੇ 4 ਤੋਂ 5 ਤੱਕ ਕਹਿੰਦੇ ਨੇ ਜੀ।
ਚਾਰ ਤੋਂ ਪੰਜ।
ਕਿੰਨੇ ਫਾਇਰਿੰਗ ਕਿੰਨੇ ਹੋਈ ਸੀ, ਕੋਈ ਪਤਾ ਲੱਗਾ?
ਫਾਇਰਿੰਗ ਤਾਂ ਤਿੰਨ ਗੋਲੀਆਂ ਤਾਂ ਬੱਖੀਆਂ ਹੀ ਵੱਜੀਆਂ ਕਹਿੰਦੇ ਮੁੰਡੇ ਦੇ। ਤੇ ਕਿਹੜਾ ਮੁੰਡਾ ਲਿਆ, ਉਹਨੂੰ ਚੱਕ ਕੇ ਲਿਆ ਰਿਹਾ ਸੀ ਹਸਪਤਾਲ, ਉਹਦੇ ਗੋਲੀਆਂ ਵੱਜੀਆਂ ਨੇ ਦੋ ਹੱਥ ਦੇ ਵਿੱਚ।
ਕੀ ਹਾਲਾਤ ਨੇ ਉਹਨਾਂ ਦੇ?
ਹਾਲਾਤ ਆ ਮੁੰਡਾ ਦਾ ਜੀ ਬਠਿੰਡੇ ਭੇਜਤਾ ਸੀਰੀਅਸ ਹੈ, ਕਹਿ ਨਹੀਂ ਸਕਦੇ ਮੁੰਡੇ।
ਬਾਈ, ਇਹ ਕੀ ਗੱਲ ਹੋਈ ਸਾਰੀ ਘਟਨਾ ਜੀ, ਜਿਹੜੀ ਗੋਲੀ ਚੱਲੀ ਹੈ? ਕਿੰਨੀ ਗੋਲੀ ਚੱਲੀ ਹੈ, ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ?
ਇਹਦੇ ਵਿੱਚ ਤਿੰਨ ਬੰਦੇ ਜ਼ਖਮੀ ਨੇ, ਇੱਕ ਅਰਵਿੰਦ ਹੈ ਮੁੰਡਾ, ਇੱਕ ਆਕਾਸ਼ਦੀਪ ਹੈ ਤੇ ਇੱਕ ਆਕਾਸ਼ਦੀਪ ਦਾ ਚਾਚਾ ਹੈ। ਇਹ ਤਿੰਨ ਬੰਦਿਆਂ ਦੇ ਫਾਇਰ ਇੰਜਰੀ ਹੋਈ ਹੈ ਤੇ ਜਿਹੜਾ ਹਸਪੀਟਲ ਦੇ ਵਿੱਚ ਅਸੀਂ ਮੌਕੇ ਤੇ ਪਹੁੰਚ ਗਏ ਸੀ, ਜਿਹਦੇ ਵਿੱਚੋਂ ਅਰਵਿੰਦ ਨੂੰ ਤੇ ਆਕਾਸ਼ਦੀਪ ਨੂੰ ਦੋ ਬੰਦਿਆਂ ਨੂੰ ਰੈਫਰ ਕਰ ਦਿੱਤਾ ਡਾਕਟਰ ਸਾਹਿਬ ਨੇ ਤੇ ਤੀਸਰੇ ਦੇ ਹੱਥ ਦੇ ਵਿੱਚ ਫਾਇਰ ਇੰਜਰੀ ਹੈ ਤੇ ਜਿਹਨੂੰ ਇਲਾਜ ਲਈ ਇੱਥੇ ਦਾਖਲ ਕੀਤਾ ਗਿਆ।
ਉਹਨਾਂ ਦੇ ਕੀ ਹਾਲਾਤ ਨੇ ਸਰ?
ਉਹਨਾਂ ਨੂੰ ਡਾਕਟਰ ਸਾਹਿਬ ਨੂੰ ਅਜੇ ਪੁੱਛਿਆ, ਉਹਨਾਂ ਨੇ ਮਤਲਬ ਉਹਨਾਂ ਨੂੰ ਸੀਰੀਅਸ ਦੇਖਦੇ ਹੋਏ ਅੱਗੇ ਭੇਜੇ।
ਸਰ, ਕਿੱਥੇ ਕਿੱਥੇ ਗੋਲੀਆਂ ਵੱਜੀਆਂ ਉਹਨਾਂ ਦੇ ਜਿਹੜੇ ਜ਼ਖਮੀ ਹੈਗੇ ਆ?
ਇਹ ਤੇ ਡਾਕਟਰ ਸਾਹਿਬ ਦੱਸ ਸਕਦੇ ਆ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਸੀ ਦੋ ਬੰਦਿਆਂ ਨੂੰ। ਇੱਕ ਬੰਦਾ ਜਿਹੜਾ ਇੱਥੇ ਹੈਗਾ ਤੇ ਉਹਦੇ ਹੱਥ ਦੇ ਵਿੱਚ ਲੱਗੀ ਹੋਈ ਹੈ।
ਸਰ, ਇਹ ਕੀ ਪਤਾ ਲੱਗਿਆ ਕੀ ਘਟਨਾ ਆਈ ਹੋਈ ਹੈ?
ਇਹ ਇਹਨਾਂ ਦੇ ਪਰਿਵਾਰ ਦੇ ਦੱਸਣ ਅਕੋਰਡਿੰਗ ਇਹੀ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਬੱਚਿਆਂ ਦਾ ਕੋਈ ਆਪਸ ਵਿੱਚ ਚੱਲਦਾ ਸੀ ਪਹਿਲਾਂ ਤੋਂ ਵੀ, ਇਹ ਇਸੇ ਉਸ ਦੇ ਮੱਦੇਨਜ਼ਰ ਹੀ ਇਹਨਾਂ ਨੇ ਦੱਸਿਆ ਅੱਜ ਵੀ ਉਹ ਬੰਦੇ ਇਹਨਾਂ ਦੇ ਘਰ ਦੇ ਅੰਦਰ ਦਾਖਲ ਹੋਏ ਨੇ, ਦਾਖਲ ਹੋ ਕੇ ਉਹਨਾਂ ਨੇ ਜਿਹੜਾ ਹੈਗਾ ਫਾਇਰ ਯੂਜ਼ ਕੀਤਾ ਤੇ ਉਹ ਇਹਨਾਂ ਦੇ ਫਾਇਰ ਲੱਗੇ ਤੇ ਇਹਨੂੰ ਲਿਆ ਕੇ ਇੱਥੇ ਦਾਖਲ ਕਰਵਾਇਆ ਸੀ, ਜਿਹਦੇ ਵਿੱਚੋਂ ਦੋ ਬੰਦਿਆਂ ਨੂੰ ਡਾਕਟਰ ਸਾਹਿਬ ਨੇ ਅੱਗੇ ਰੈਫਰ ਕੀਤਾ ਤੇ ਇੱਕ ਦਾ ਇੱਥੇ ਇਲਾਜ ਚੱਲ ਰਿਹਾ। ਬਾਕੀ ਅਸੀਂ ਮੌਕੇ ਤੇ ਆ ਗਏ ਹਾਂ, ਅਸੀਂ ਉਹ ਦੇਖਦੇ ਹਾਂ ਉਹਨਾਂ ਨੇ ਅੱਕੂ ਵਰਗੇ ਮੁੰਡਿਆਂ ਦੇ ਨਾਂ ਲੈਤੇ, ਅਸੀਂ ਉਹਨਾਂ ਨੂੰ ਰਾਉਂਡ ਅਪ ਕਰਨ ਲਈ ਸਾਡੀਆਂ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਉਹਨਾਂ ਨੂੰ ਜਲਦੀ ਰਾਉਂਡ ਅਪ ਕਰਾਂਗੇ।
ਸਰ, ਕਿੰਨੇ ਫਾਇਰ ਹੋਏ, ਕੋਈ ਪਤਾ ਲੱਗੇ ਸਰ?
ਨਹੀਂ, ਫਾਇਰ ਤਾਂ ਇਹ ਹੁਣ ਅਜੇ ਤਾਂ ਅਸੀਂ ਮੌਕਾ ਤੇ ਜਾਣਾ ਹੈ, ਮੌਕਾ ਤੇ ਜਾ ਕੇ ਦੱਸ ਸਕਾਂਗੇ ਕਿ ਕਿੰਨੇ ਫਾਇਰ ਹੋਏ ਤੇ ਜਾਂ ਡਾਕਟਰ ਸਾਹਿਬ ਦੱਸਣਗੇ ਕਿ ਉਹਨਾਂ ਦੇ ਕੈ ਫਾਇਰ ਇੰਜਰੀ ਨੇ।
ਇਹ ਨਾਮੀ ਕੋਈ ਗੈਂਗਸਟਰ ਹੈ ਜੀ ਜਾਂ?
ਨਹੀਂ, ਇਹ ਇੱਥੋਂ ਦੇ ਜਿਹੜਾ ਕੋਈ ਅੱਕੂ ਉੱਕੂ ਇਹਨਾਂ ਦੀ ਪੱਤੀ ਦਾ ਹੀ ਮੁੰਡਾ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWS PUNJAB ਦੇ ਨਾਲ। ਧੰਨਵਾਦ।